ਮੇਰਾ ਨਾਮ ਬਲਜਿੰਦਰ ਸਿੰਘ। ਮੈਂ ਜਗਿਆਲ ਤੋਂ ਆਇਆ, ਨਾਗਣੀ ਮਾਤਾ ਮੱਥਾ ਟੇਕਣ ਗਿਆ ਸੀ। ਇੱਥੇ ਚੱਕੀ ਦਰਿਆ 'ਚ ਪਾਣੀ ਬਹੁਤ ਜ਼ਿਆਦਾ ਸੀ, ਇਸ ਕਰਕੇ ਮੈਂ ਰੁਕਿਆ ਤੇ ਦੇਖ ਇਹ ਜੀ ਦੇਖੋ, ਹਿਮਾਚਲ 'ਚ ਬਰਸਾਤ ਬਹੁਤ ਜ਼ਿਆਦਾ ਹੋ ਗਈ ਹੈ, ਬੱਦਲ ਫਟ ਰਹੇ ਹੈ, ਪਾਣੀ ਸਾਰਾ ਮੈਦਾਨੀ ਇਲਾਕੇ ਨੂੰ ਆ ਰਿਹਾ ਹੈਗਾ।
ਕੀ ਕਾਰਨ ਕੀ ਹੈ? ਕੀ ਕਾਰਨ ਹੈ ਜਿਹੜੇ ਬਾੜ ਦੇ ਹੈਗੇ?
ਕੋਈ ਸਾਂਭ ਸੰਭਾਲ ਨਹੀਂ ਹੈਗੀ। ਪਿੱਛੇ ਤਿੰਨ ਸਾਲ ਪਹਿਲਾਂ ਇਹ ਪੋਜੀਸ਼ਨ ਹੋਈ ਸੀ ਤੇ ਪੁਲ ਰੁੜ ਗਿਆ ਸੀ ਤੇ ਹੁਣ ਦੁਬਾਰਾ ਫਿਰ ਉਹ ਪੋਜੀਸ਼ਨ ਬਣੀ ਪਈ ਆ। ਰਸਤਾ ਟੈਂਪਰੇਰੀ ਚਲਾਇਆ ਸੀ, ਇਹਦੀ ਵੀ ਹਾਲਤ ਬਹੁਤ ਜ਼ਿਆਦਾ ਖਸਤਾ ਹੈਗੀ ਹੈ। ਸਰਕਾਰ ਨੂੰ ਇਹ ਦਰਖਾਸਤ ਕਰਦੇ ਆ ਕਿ ਜਿਹੜੀ ਪਬਲਿਕ ਪਰੇਸ਼ਾਨ ਨਾ ਹੋਵੇ, ਇਹਦੀ ਦੇਖ ਰੇਖ ਕਰਨ, ਸੁਚਾਰੂ ਢੰਗ ਨਾਲ ਚਲਾਊ ਕਰਨ ਇਹਨੂੰ, ਤਾਂ ਕਿ ਪਬਲਿਕ ਪਰੇਸ਼ਾਨ ਨਾ ਸਕੇ। ਪਹਿਲੇ ਜਦੋਂ ਇਹ ਨੁਕਸਾਨ ਹੋਇਆ ਸੀ ਤਾਂ ਲੋਕਾਂ ਨੂੰ ਤੀਹ ਪੈਂਤੀ ਕਿਲੋਮੀਟਰ ਘੁੰਮ ਕੇ ਹਿਮਾਚਲ 'ਚ ਐਂਟਰੀ ਕਰਨੀ ਪੈਂਦੀ ਸੀ।
ਇਹ ਪੁਲ ਬੰਦ ਹੋ ਗਿਆ ਸੀ ਉਦੋਂ?
ਉਦੋਂ ਪੁਲ ਬੰਦ ਸੀ ਤੇ ਉਹ ਹੁਣ ਦੁਬਾਰਾ ਪੋਜੀਸ਼ਨ ਉਹ ਤਿਆਰ ਪਈ ਹੈ ਪੂਰੀ। ਅਜੇ ਬਰਸਾਤ ਬੜੇ ਦਿਨ ਪਏ ਆ। ਇਸ ਕਰਕੇ ਸਾਡੀ ਇਹੀ ਬੇਨਤੀ ਹੈ ਸਰਕਾਰ ਨੂੰ, ਮੁਆਇਨਾ ਕਰਕੇ ਟਾਈਮ 'ਤੇ ਰਹਿੰਦੇ ਸਿਰ, ਨੁਕਸਾਨ ਹੋਣ ਤੋਂ ਪਹਿਲਾਂ ਇਹਦੀ ਮੁਰੰਮਤ ਕੀਤੀ ਜਾਵੇ ਤੇ ਧਿਆਨ ਦਿੱਤਾ ਜਾਵੇ।
ਮੇਰਾ ਨਾਂ ਜੀ ਜਸਵੰਤ ਸਿੰਘ ਪਠਾਨੀਆ, ਮੇਰਾ ਪਿੰਡ ਹਰਿਆਲ। ਦੇਖੋ ਜੀ, ਇਹ ਚੱਕੀ ਦਰਿਆ ਜੋ ਹੈ, ਇਹ ਇੱਥੋਂ ਉੱਪਰ ਹਿਮਾਚਲ ਦੇ ਚੁਆੜੀ ਇੱਕ ਉਹ ਜਗ੍ਹਾ ਹੈ, ਉੱਥੋਂ ਇਹ ਚੱਕੀ ਜੋ ਸਟਾਰਟ ਹੁੰਦੀ ਹੈ ਔਰ ਪੂਰਾ ਪਾਣੀ ਚੱਕੀ ਦੇ ਜਿਹੜਾ ਉਹ ਚੱਕੀ ਦਾ ਚੁਆੜੀ ਦਾ ਪਾਣੀ ਜੋ ਹੈ ਉਹ ਇੱਥੇ ਆ ਕੇ ਪੁਲ ਤੇ ਜਾ ਕੇ ਇਸਦਾ ਖਤਰਾ ਬਣ ਜਾਂਦਾ। ਔਰ ਇਹ ਦੋ ਤਿੰਨ ਸਾਲ ਪਹਿਲੇ ਵੀ ਪੁਲ 'ਤੇ ਬੁਰੀ ਕੰਡੀਸ਼ਨ ਸੀ ਔਰ ਗਵਰਨਮੈਂਟ ਨੇ ਉਸ ਵਕਤ ਵੀ ਕੰਸਟਰਕਸ਼ਨ ਕਰਕੇ ਥੋੜ੍ਹਾ ਬਹੁਤ ਕਾਮਯਾਬ ਕੀਤਾ ਸੀ, ਲੇਕਿਨ ਉਸ ਵਕਤ ਵੀ ਜਦ ਪੁਲ ਚ ਪੁਲ ਟੁੱਟਿਆ ਸੀ ਤਾਂ ਲੋਕਾਂ ਨੂੰ ਚਾਲੀ ਕਿਲੋਮੀਟਰ ਦੂਰ ਘੁੰਮ ਕੇ ਨਾ ਇੱਧਰੋਂ ਲੋਧੋਂ ਵਾਲੀ ਸਾਈਡ ਤੋਂ ਹੋ ਕੇ ਨੂਰਪੁਰ ਸਾਈਡ ਜਾਂ ਮਤਲਬ ਅ, ਮੰਡੀ ਜਾਂ ਕਾਂਗੜਾ ਸਾਈਡ ਲੋਕੀ ਜਾਂਦੇ ਸੀ। ਤੋ ਕਹਿਣਾ ਮਤਲਬ ਇਹ ਹੈ ਕਿ ਅਗਰ ਹੁਣ ਵੀ ਕੰਡੀਸ਼ਨ ਮਾੜੀ ਆ, ਅਗਰ ਹੁਣ ਵੀ ਪੁਲ ਦਾ ਕੰਸਟਰਕਸ਼ਨ ਜਾਂ ਇਹਨੂੰ ਧਿਆਨ ਨਾ ਦਿੱਤਾ ਜਾਏ ਤਾਂ ਹੋ ਸਕਦਾ ਹੈ ਪੁਲ ਦੋ ਤਿੰਨ ਬਾਰਿਸ਼ਾਂ ਬਾਅਦ ਹੋਣ ਦੇ ਬਾਅਦ ਵੀ ਇਹ ਬਰਬਾਦ ਹੋ ਜਾਏ ਔਰ ਲੋਕਾਂ ਦੀ ਆਵਾਜਾਈ ਜੋ ਬੰਦ ਹੋ ਜਾਏ।
ਸਰ, ਮੇਰਾ ਨਾਮ ਨਰੇਸ਼ ਕੁਮਾਰ ਹੈ, ਮੈਂ ਚੱਕੀ ਹਰਿਆਲ ਦਾ ਰਹਿਣ ਵਾਲਾ। ਇਸ ਪੁਲ ਦੇ ਨਾਲ ਤਕਰੀਬਨ ਕੋਈ ਦੋ ਸੌ ਮੀਟਰ ਤੇ ਮੇਰੀ ਸ਼ਾਪ ਹੈ, ਕਮਲ ਹੈਂਡਲੂਮ, ਤੇ ਮੇਰਾ ਇਸ ਪੁਲ ਤੇ ਹਿਮਾਚਲ ਦਾ ਪਾਰ ਆਵਾਜਾਈ ਹਮੇਸ਼ਾ ਰਹਿੰਦੀ ਹੈ, ਕਿਉਂਕਿ ਮੈਂ ਬਿਜ਼ਨਸਮੈਨ ਬੰਦਾ। ਅਸੀਂ ਹਿਮਾਚਲ ਨੂੰ ਜ਼ਿਆਦਾ ਜਾਣਾ ਜਾਂਦਾ। ਅਸੀਂ ਪਿਛਲੇ ਤਿੰਨ ਸਾਲਾਂ ਤੋਂ ਕਾਫੀ ਸਾਨੂੰ ਮਜਬੂਰੀਆਂ ਦਾ ਸਾਹਮਣਾ ਕਰਨਾ ਪਿਆ। ਪਾਰ ਨੂੰ ਲੰਘਣਾ, ਆਉਣਾ ਜਾਣਾ ਸਾਡੇ ਵਾਸਤੇ ਬੜਾ ਮੁਸ਼ਕਲ ਹੋ ਗਿਆ, ਕਿਉਂਕਿ ਇਹਨਾਂ ਦੋ ਦੋ ਤਿੰਨ ਤਿੰਨ ਮਹੀਨੇ ਪੁਲ ਬੰਦ ਰੱਖਿਆ। ਤੇ ਹੁਣ ਰੇਲਵੇ ਦਾ ਪੁਲ ਵੀ ਟੁੱਟ ਗਿਆ ਸੀ ਤੇ ਇਹ ਪੁਲ ਵੀ ਪਿੱਲਰ ਕਮਜ਼ੋਰ ਹੋ ਗਿਆ ਸੀ ਪਿੱਛੇ, ਤੇ ਇਹਨਾਂ ਦਾ ਕੰਮ ਚੱਲ ਰਿਹਾ ਸੀ। ਤੇ ਇਹ ਹੈ ਵੀ ਚਲ ਅਸੀਂ ਇਹ ਕਰਨੇ ਆ ਵੀ ਚਲੋ ਕੰਮ ਤਾਂ ਚੱਲ ਰਿਹਾ, ਠੀਕ ਚੱਲ ਰਿਹਾ, ਵੀ ਇਹ ਕੰਮ ਬਹੁਤ ਤਿੰਨ ਸਾਲ ਹੋ ਗਏ, ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ, ਪਰ ਪੂਰਾ ਸਹੀ ਢੰਗ ਨਾਲ ਕੰਪਲੀਟ ਨਹੀਂ ਹੋ ਪਾਇਆ। ਅਜੇ ਵੀ ਕੰਮ ਅਧੂਰਾ ਤੇ ਕੰਮ ਚੱਲ ਰਿਹਾ। ਅਸੀਂ ਸਰਕਾਰ ਅੱਗੇ ਇਹੋ ਹੀ ਮੰਗ ਕਰਨੇ ਆ ਕਿ ਜਲਦੀ ਤੋਂ ਜਲਦੀ ਜਿਹੜਾ ਨਾ ਇਹ ਕੰਮ ਚੱਲਣਾ ਠੀਕ ਹੋਣਾ ਚਾਹੀਦਾ। ਪੁਲ ਪਾਣੀ ਤਾਂ ਬਹੁਤ ਵਾਰ ਪਾਰ ਪਿਆ ਜੀ, ਬਹੁਤ ਜ਼ਿਆਦਾ ਪਾਣੀ ਹੈਗਾ ਇਸ ਟਾਈਮ ਤੇ।
ਚੱਕੀ ਦਰਿਆ ਦੇ ਵਿੱਚ ਪਾਣੀ ਦੇ ਕੀ ਹਾਲਾਤ ਨੇ?
ਮੈਂ ਬਿਲਕੁਲ ਪਾਣੀ ਤੇ ਹੀ ਖੜਾ ਇਸ ਟਾਈਮ ਤੇ, ਪੁਲ ਤੇ ਹੀ ਖੜਾ।
ਕੀ ਕਾਰਨ ਕੀ ਲੱਗਦਾ? ਕੀ ਕਾਰਨ ਕੀ ਲੱਗਦਾ?
ਕਾਰਨ ਲੱਗਦਾ ਵੀ ਸਾਰਾ ਕੋਈ ਉੱਪਰ ਬਾੜ ਕਾਫੀ ਆਈ ਹੈ, ਬਾੜ ਦੇ ਕਾਰਨ ਕਾਫੀ ਪਿਛਲੇ ਦੋ ਤਿੰਨ ਸਾਲਾਂ ਤੋਂ ਕਾਫੀ ਪਾਣੀ ਆ ਰਿਹਾ, ਤੇ ਇਸ ਕਾਰਨ ਜਿਹੜਾ ਨਾ ਪੁਲ ਮੈਨੂੰ ਨੀ ਲੱਗਦਾ ਵੀ ਇਹ ਟਿਕ ਪਏਗਾ। ਇਹਦਾ ਸਹੀ ਢੰਗ ਨਾਲ ਕੰਮ ਹੋਣਾ ਚਾਹੀਦਾ ਤੇ ਲੋਕ ਜਿਹੜੇ ਨੇ ਪਰੇਸ਼ਾਨ ਹੁੰਦੇ, ਇਹਨਾਂ ਦੀ ਪਰੇਸ਼ਾਨੀ ਤੋਂ ਬਚਣਾ ਚਾਹੀਦਾ।
ਮੇਰਾ ਨਾਮ ਦੇਸਰਾਜ ਹੈ, ਮੈਂ ਹਮੀਰਪੁਰ ਦਾ ਰਹਿਣੇ ਵਾਲਾ ਤੇ ਪਠਾਨਕੋਟ ਇੱਥੇ ਆਇਆ ਥਾ, ਘੁੰਮਣ ਆਇਆ ਸੀ। ਤੇ ਇਸ ਟਾਈਮ ਮੈਂ ਚੱਕੀ ਖੱਡ ਦੇ ਪੁਲ ਦੇ ਉੱਪਰ ਹੈ ਆ ਗਿਆ। तो वह यहाँ देख रहे हैं, पिछले साल दो दो तीन साल पहले काफ़ी बाढ़ आई थी। इसमें जो है रेलवे लाइन का पुल जो पठानकोट जोगिंदर नगर को जाता है, तो वो उसको काफ़ी नुकसान हुआ था। आजकल उसका काम चला हुआ है। तो आज भी जो है इस चक्की खड्ड में बहुत ज़्यादा पानी है। तो हम सरकार से अनुरोध करते हैं कि भाई इसको जो जल्दी से जल्दी ठीक किया जाए, ताकि लोगों को सुविधा मिल सके और जो पुल का जो है ना, उसमें जो वो इसका बचाव किया जाए, इसको गिरने से बचाया जाए।